ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਅਮਰੀਕਾ 'ਚ ਟਲਿਆ ਵੱਡਾ ਜਹਾਜ਼ ਹਾਦਸਾ, ਟੇਕ ਆਫ ਤੋਂ ਪਹਿਲਾਂ ਲੈਂਡਿੰਗ ਗੀਅਰ ਗੇਅਰ 'ਚ ਲੱਗੀ ਅੱਗ ਅਤੇ ਇੱਕ ਸੌ ਅੱਸੀ ਯਾਤਰੀ ਸਨ ਇਸ ਵਿੱਚ ਸਵਾਰ। ਇਸ ਦੇ ਨਾਲ ਨਵੀਂ ਦਿੱਲੀ, ਅਮਰੀਕਾ ਵਿੱਚ ਵਿੱਚ ਸ਼ਨੀਵਾਰ ਨੂੰ ਇੱਕ ਵੱਡਾ ਜਹਾਜ਼ ਹਾਦਸਾ ਹੋਣ ਤੋਂ ਟਲ ਗਿਆ ਤੇ ਜਾਣਕਾਰੀ ਅਨੁਸਾਰ ਅਮਰੀਕਾ ਦੇ ਡੈਨਵਰ ਜਹਾਜ਼ ਅੱਡੇ ਟੇਕ ਆਫ ਤੋਂ ਪਹਿਲਾਂ ਇੱਕ ਯਾਤਰੀ ਜਹਾਜ਼ ਦੇ ਲੈਂਡਿੰਗ ਗੇਅਰ ਵਿੱਚ ਸਮੱਸਿਆ ਆ ਗਈ ਅਤੇ ਜਿਸ ਕਾਰਨ ਇਸ ਵਿੱਚੋਂ ਅੱਗ ਦਾ ਧੂੰਆਂ ਨਿਕਲਣਾ ਸ਼ੁਰੂ ਹੋ ਗਿਆ। ਸਮੱਸਿਆ ਤੋਂ ਬਾਅਦ ਇਹ ਉੱਡਣ ਦੀ ਉਮੀਦ ਰੱਦ ਕਰ ਦਿੱਤੀ ਗਈ। ਇਸ ਦੇ ਨਾਲ ਹੀ ਘਟਨਾ ਦਾ ਪਤਾ ਲੱਗਦੇ ਹੀ ਹਵਾਈ ਅੱਡੇ ਤੋਂ ਮੌਜੂਦ ਅਧਿਕਾਰੀ ਹਰਕਤ ਵਿੱਚ ਆ ਗਏ ਅਤੇ ਇਸ ਤੋਂ ਬਾਅਦ ਪਹਿਲਾਂ ਯਾਤਰੀਆਂ ਨੂੰ ਜਹਾਜ਼ ਵਿੱਚੋਂ ਕੱਢਿਆ ਗਿਆ। ਅਧਿਕਾਰੀਆਂ ਨੇ ਕਿਹਾ ਕਿ ਇਹ ਸੁਰੱਖਿਆ ਕਾਰਵਾਈ ਦੌਰਾਨ ਇੱਕ ਵਿਅਕਤੀ ਨੂੰ ਮਾਮੂਲੀ ਸੱਟਾਂ ਲੱਗੀਆਂ ਹਨ। ਟੇਕ ਆਫ ਤੋਂ ਪਹਿਲਾਂ ਜਹਾਜ਼ 'ਚ ਸਮੱਸਿਆ। ਦੱਸਿਆ ਜਾ ਰਿਹਾ ਹੈ ਕਿ ਜਹਾਜ਼ ਵਿੱਚ ਚਾਲਕ ਦਲ ਦੇ ਮੈਂਬਰਾਂ ਨਾਲ ਕੁੱਲ ਇੱਕ ਸੌ ਅੱਸੀ ਯਾਤਰੀ ਸਨ। ਬੋ ਬੋਇੰਗ ਸੱਤ ਸੌ ਸੈਂਤੀ ਮੈਂਬਰ ਅਤੇ ਅੱਠ ਜਹਾਜ਼ ਦੁਆਰਾ ਸੰਚਾਲਿਤ ਅਮਰੀਕਨ ਏਅਰਲਾਈਨਜ਼ ਦੀ ਉਡਾਣ ਏ ਏ ਤਿੰਨ ਤਿੰਨ ਹਜ਼ਾਰ ਤੇਈ ਮਿਆਸੀ ਲਈ ਅਤੇ ਉਡਾਣ ਭਰਨ ਵਾਲੀ ਸੀ। ਯਾਤਰੀ ਇਸ ਜਹਾਜ਼ ਵਿੱਚ ਸਵਾਰ ਹੋ ਗਏ ਅਤੇ ਟੇਕ ਆਫ ਲਈ ਤਿਆਰ ਕੀਤੀ ਜਾ ਰਿਹਾ ਸੀ ਅਤੇ ਇਸ ਦੌਰਾਨ ਲੈਂਡਿੰਗ ਗੇਅਰ ਵਿੱਚ ਸਮੱਸਿਆ ਦੇਖੀ ਗਈ ਅਤੇ ਇਸ ਘਟਨਾ ਬਾਰੇ ਏਅਰਲਾਈਨਸ ਦਾ ਬਿਆਨ ਵੀ ਸਾਹਮਣੇ ਆਇਆ। ਕੰਪਨੀਆਂ ਨੇ ਕਿਹਾ ਕਿ ਟਾਇਰ ਵਿੱਚੋਂ ਰੱਖ ਰਖਾਅ ਦੀ ਸਮੱਸਿਆ ਕਿਉਂ ਆ ਰਹੀ ਹੈ, ਇਸ ਦੇ ਨਾਲ ਉਹਨਾਂ ਨੇ ਇਸ ਦੀ ਜਾਣਕਾਰੀ ਮੰਗੀ। ਖਬਰ ਨੂੰ ਅੰਤ ਤੱਕ ਵੇਖਣ ਲਈ ਧੰਨਵਾਦ।